ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਵਿੱਚ। ਅੱਜ ਵੀਡੀਓ ਉਹਨਾਂ ਵਾਸਤੇ ਖਾਸ ਹੈ ਜਿਹੜੇ ਭਰਾ ਪਸ਼ੂ ਰੱਖਦੇ ਨੇ, ਮੈਸਾਂ ਜਾਂ ਗਾਵਾਂ ਰੱਖਦੇ ਨੇ, ਉਹਨਾਂ ਵਾਸਤੇ ਵੀਡੀਓ ਬਹੁਤ ਖਾਸ ਹੈ। ਕਾਰਨ ਕੀ ਹੁੰਦਾ, ਆਪਾਂ ਜਦੋਂ ਆਪਣੀ ਨਵੀਂ ਮੱਝ ਸੂੰਦੀ ਹੈ, ਉਹ ਕਈ ਵਾਰ ਬਹੁਤ ਦਿੱਕਤ ਆ ਜਾਂਦੀ ਹੈ ਵੀ ਉਹ ਕਟਰੂ ਨਹੀਂ ਲੈਂਦੀ ਹੈ ਨਾ, ਆਪਾਂ ਕਹਿੰਦੇ ਕਟਰੂ ਭੁੱਲ ਗਈ ਜਾਂ ਕਟਰੂ ਲਵੇ ਨਹੀਂ ਲਾਉਂਦੀ ਨਾ ਚੱਟੇ, ਹੈ ਨਾ। ਉਹਦੇ ਵਾਸਤੇ ਆਪਣੇ ਕੋਲੇ ਬਾਬਾ ਜੀ ਪਹੁੰਚੇ ਹੋਏ ਨੇ। ਇਹ ਆਪਣਾ ਭਰਾ ਗੁਰਮੀਤ ਸਿੰਘ, ਇਹਦੀ ਮੱਝ ਵੀ ਸੂਈ ਸੀ ਨਵੀਂ, 7-8 ਦਿਨ ਹੋਏ ਨੇ, ਇਹਨੂੰ ਵੀ ਇਹੀ ਦਿੱਕਤ ਆ ਗਈ ਸੀਗੀ। ਤੇ ਫਿਰ ਇਹ ਬਹਾਦਰਪੁਰ ਤੋਂ ਇਹਨਾਂ ਕਨੈਕਟ, ਉਹਨਾਂ ਦੀ ਭੈਣ ਸੀ, ਗੁਰਮੀਤ ਸਿੰਘ ਨੂੰ ਦੱਸਿਆ, ਉਹਦੇ ਪਰ ਜਾਣਕਾਰੀ ਦਿੱਤੀ ਤੇ ਬਾਬਾ ਜੀ ਇਹਨਾਂ ਕੋਲੇ ਪਹੁੰਚੇ। ਇਹਨਾਂ ਨੇ ਸਾਰਾ ਹਾਲ ਵਧੀਆ ਹੁਣ ਤੇ ਕੱਟੀ ਮੱਝ ਆ ਜਿਹੜੀ ਇਹ ਕਟਰੂ ਲੈਣ ਲੱਗੀ, ਦੁੱਧ ਦੇਣ ਲੱਗੀ, ਇਹਨੂੰ ਚੱਟਦੀ ਹੈ ਵਧੀਆ ਪੂਰਾ, ਐਨ ਦਿੱਕਤ ਨਹੀਂ ਆਈ। ਕੋਈ ਦਵਾਈ ਰੱਖਦੇ ਨੇ, ਸਾਰਾ ਆਪਾਂ ਇਹਨੂੰ ਪੁੱਛਾਂਗੇ ਵੀ ਗੱਲਬਾਤ। ਇਹ ਬਹੁਤ ਵੱਡੀ ਦਿੱਕਤ ਹੁੰਦੀ ਹੈ, ਬਹੁਤ ਸੁਣਦੇ ਵੀ ਰਹਿੰਦੇ ਆਪਾਂ ਨਾ ਵੀ ਕੱਲ ਕਹਿੰਦਾ ਕਟਰੂ ਭੁੱਲ ਗਈ, ਉਹਦਾ ਪੱਕਾ, ਹਾਂ, ਦੁੱਧੋਂ ਭੱਜ ਜਾ, ਬਸ ਦੁੱਧ ਨਹੀਂ ਦਿੰਦਾ, ਉਹਦਾ ਪੱਕਾ ਇਲਾਜ ਹੈ। ਹਾਂਜੀ ਬਾਬਾ ਜੀ, ਆਪਾਂ ਨੂੰ ਕਿੰਨਾ ਚਿਰ ਹੋਇਆ ਕੰਮ ਕਰਦੇ ਨੂੰ?
45 ਸਾਲ ਹੋ ਗਏ ਜੀ ਕੰਮ ਕਰਦੇ।
45 ਸਾਲ?
ਹਾਂਜੀ।
ਅੱਛਾ, ਇਹਦਾ ਪੱਕਾ ਇਲਾਜ ਹੈ ਜੀ?
ਹਾਂਜੀ, ਪੱਕਾ ਗਰੰਟੀ ਨਾਲ ਹੈ ਜੀ, ਹੋਰ ਦੱਸੋ।
ਠੀਕ ਹੈ। ਇਹ ਦਵਾਈ ਵਗੈਰਾ ਦਿੰਦੇ ਹੋ ਕਿਵੇਂ ਤੁਸੀਂ?
ਦਵਾਈ ਵੀ ਸਾਡੇ ਲਵੇ, ਅੰਦਰ ਸਮਾਨ ਵੀ ਧਰਦੇ ਹਾਂ ਥੋੜਾ ਜਿਹਾ ਮੱਝ ਦੇ, ਹਾਂਜੀ।
ਠੀਕ ਹੈ। ਤੇ ਕੈ ਦਿਨਾਂ ਚ ਫਿਰ ਦੁੱਧ ਮਤਲਬ ਸਹੀ ਹੋ ਜਾਂਦਾ ਪਸ਼ੂ?
ਸਹੀ ਹਫਤੇ ਦੁੱਧ ਸਹੀ ਡੰਗਰ ਆ ਜਾਂਦਾ ਜੀ।
ਹਫਤੇ ਸਹੀ ਹੋ ਜਾਂਦਾ?
ਹਾਂ, ਦੁੱਧ ਆ ਜਾਂਦਾ ਐਵੇਂ ਹਫਤੇ ਨੂੰ ਇੱਕ ਡੰਗ 'ਚ ਹੀ ਸੈੱਟ ਹੋ ਜਾਂਦਾ ਕੰਮ।
ਅੱਛਾ, ਕਿਸੇ ਸੈੱਟ ਹੋ ਜਾਂਦਾ।
ਹਾਂ, ਦੁੱਧ ਮਤਲਬ ਹਫਤੇ 'ਚ ਦੁੱਧ ਵਧੀਆ ਆ ਜਾਂਦਾ।
ਅੱਛਾ, ਅੱਛਾ ਜੀ।
ਜਿਹੜਾ ਪਸ਼ੂ ਗਲਾਸ ਲਾ ਦਿੰਦਾ, ਉਹ 8-8 ਦੁੱਧ ਤੇ ਲਿਆਉਂਦਾ ਜੀ।
ਅੱਛਾ ਜੀ। ਹਾਂਜੀ। ਠੀਕ ਹੈ।
ਜਿਹੜਾ ਪਸ਼ੂ ਗਲਾਸ
ਕਾਰਨ ਕੀ ਹੁੰਦਾ ਭੁੱਲਣ ਦਾ ਪਸ਼ੂ ਵੈਸੇ?
ਇਹ ਦਿਮਾਗੋਂ ਨਿਕਲ ਜਾਂਦੀ ਹੈ ਗੱਲ ਜੀ। ਅੱਛਾ। ਜਾਂ ਟਾਵਰਾਂ ਕਰਕੇ ਜੀ, ਹਾਂ, ਦਿਮਾਗੋਂ ਨਿਕਲ ਜਾਂਦਾ ਪਸ਼ੂ ਦੇ ਜੀ।
ਅੱਛਾ, ਅੱਛਾ ਜੀ।
ਹੁਣ ਇਹਨੂੰ ਐ ਪਤਾ ਹੁਣ ਸੂਈ ਹੈ ਜੀ ਇਹ।
ਅੱਛਾ।
ਹਾਂ।
ਹੁਣ ਦੁਬਾਰੇ ਹੁਣ
ਇਹ ਦੁਬਾਰੇ ਹੁਣ ਸੂਈ, ਅੱਜ ਸੂਈ ਹੈ।
ਅੱਛਾ, ਮੈਨੂੰ ਲੱਗਦਾ ਵੀ ਅੱਜ ਸੂਈ ਹੋਊਗਾ। ਹਾਂ। ਹੁਣ ਇਹ ਦਿਮਾਗ 'ਚ ਗੱਲ ਫਿੱਟ ਪੈ ਗਈ।
ਹਾਂ, ਮੈਨੂੰ 45 ਸਾਲ ਹੋ ਗਏ ਜੀ, ਬਹੁਤ ਦੂਰ ਤੱਕ ਜਾਣਾ ਜੀ ਮੈਂ।
ਠੀਕ ਹੈ।
ਹਾਂਜੀ।
ਨਾਮ ਕੀ?
ਨਾਮ ਮੇਰਾ ਮਹਿੰਦਰ ਹੈ ਜੀ, ਨੰਬਰ 98155 91384।
ਤੇ
ਦੁਬਾਰੇ ਫੇਰ ਨੋਟ ਕਰੋ ਨੰਬਰ ਜੀ, 98155 91384।
ਠੀਕ।
ਪਿੰਡ ਬਹਾਦਰਪੁਰ, ਨਾਮ ਮੇਰਾ ਮਹਿੰਦਰ ਸਿੰਘ ਹੈ ਜੀ।
ਹਾਂ, ਇਹ ਨੇ ਬਹਾਦਰਪੁਰ ਤੋਂ ਮਹਿੰਦਰ ਸਿੰਘ, ਨੰਬਰ ਆਪਾਂ ਵੀਡੀਓ 'ਚ ਵੀ ਮੈਂਸ਼ਨ ਕਰਾਂਗੇ। ਜਿਸ ਨੂੰ ਵੀ ਇਹ ਪ੍ਰੋਬਲਮ, ਮੈਂ ਤਾਂ ਬਹੁਤ ਤੋਂ ਸੁਣੀ ਹੈ, ਕੋਈ ਦਿੱਕਤ ਆਮ ਤੌਰ ਤੇ ਆਈ ਜਾਂਦੀ ਹੈ, ਜਿਹੜਾ ਸੱਜਰ ਪਸ਼ੂ ਹੁੰਦਾ ਜ਼ਿਆਦਾਤਰ ਉਹਦੀ ਦਿੱਕਤ ਬਹੁਤ ਆ ਜਾਂਦੀ ਹੈ ਇਹ। ਕਿਉਂ ਜਿਹੜੀ ਝੋਟੀ ਤਾਜ਼ੀਆਂ ਸੂਈਆਂ ਹੁੰਦੀਆਂ ਨੇ ਨਾ, ਉਹ ਭੁੱਲ ਜਾਂਦੀਆਂ ਨੇ। ਉਹਦਾ ਪੱਕਾ ਇਲਾਜ ਕਰਦੇ ਨੇ, 45 ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦਿਆਂ ਨੂੰ। ਇੱਕ ਵਾਰ ਜ਼ਰੂਰ ਤੁਸੀਂ ਸੰਪਰਕ ਕਰਿਓ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ। ਨੰਬਰ ਆਪਾਂ ਵਿੱਚ ਪਾਵਾਂਗੇ। ਬਹਾਦਰਪੁਰ ਤੋਂ ਨੇ ਬਾਬਾ ਜੀ ਮਹਿੰਦਰ ਸਿੰਘ ਜੀ ਇਹ, ਜ਼ਰੂਰ ਸੰਪਰਕ ਕਰਿਓ ਜੀ। ਆਹ ਦੇਖੋ ਜੀ, ਇਹ ਮੈਂਸ ਸੀ ਜੀ, ਇਹਨੂੰ ਇਹ ਪ੍ਰੋਬਲਮ ਆਈ ਸੀ। ਇਹ ਪਹਿਲਾਂ ਬਿਲਕੁਲ ਹੀ ਨਹੀਂ ਜ਼ਿਆਦਾ, ਦੇਖੋ ਹੁਣ ਕਟਰੂ ਦੂਰ ਲੈ ਕਿਵੇਂ ਦੂਰ ਲੈ ਜਾ, ਹੋਰ ਲੈ ਜਾ ਪੁੱਤ ਮਾੜਾ ਜਿਹਾ। ਆਹ ਦੇਖੋ ਕਿਵੇਂ ਤੜਾ ਰਹੀ ਹੈ। ਪਹਿਲਾਂ ਇਹਨੂੰ ਕੋਈ ਫਰਕ ਨਹੀਂ ਪੈਂਦਾ ਜਮਾ ਵੀ ਬਿਲਕੁਲ ਵੀ, ਦੁੱਧ ਦਾ ਕੀ ਦੇਣਾ, ਇਹ ਕਟਰੂ ਨੂੰ ਵੀ ਸਿਆਣਦੀ ਨਹੀਂ ਸੀ। ਹੁਣ ਆਹ ਦੇਖੋ ਕਿਵੇਂ ਰਿੰਗ ਰਹੀ ਹੈ, ਕਟਰੂ ਪਰਾਂ ਲੈ ਗਏ, ਉਧਰ ਲੈ ਗਏ, ਦੇਖੋ ਕਿਵੇਂ ਕਰਦੀ ਹੈ, ਦੇਖ ਲਓ। ਇਹ ਪੱਕਾ ਇਲਾਜ ਹੈ ਜੀ, ਜ਼ਰੂਰ ਸੰਪਰਕ ਕਰਿਓ ਬਾਬਾ ਜੀ ਨਾਲ ਜਿਹਨੂੰ ਵੀ ਕੋਈ ਦਿੱਕਤ ਆਉਂਦੀ ਹੈ। ਇਹ 100% ਪੱਕਾ ਇਲਾਜ ਹੈ। ਆਪ ਹੀ ਦੇਖ ਲਓ ਸਾਹਮਣੇ ਤੁਸੀਂ। ਅੱਜ ਇਹ ਜਮਾਂ ਐ ਲਾ ਲਓ ਵੀ ਹੁਣ ਇਹਨੂੰ ਯਾਦ ਆ ਗਿਆ ਮੈਂ ਸੂਈ ਹੋਈ ਹਾਂ। ਦੁੱਧ ਵੀ ਪੂਰਾ ਸਹੀ ਦਿੱਤਾ ਇਹਨੇ ਦੇਖ, ਤੇ ਕਟਰੂ ਨੂੰ ਦੇਖੋ ਕਿਵੇਂ ਪਿਆਰ ਕਰਦੀ ਆ, ਦੇਖ ਰਹੇ ਹੋ ਤੁਸੀਂ ਸਾਹਮਣੇ ਹੀ।
ਕਟਰੂ ਕਿਵੇਂ ਚੱਟਦੀ ਆ।
ਹਾਂ, ਆਪਣੇ ਪਿੰਡ ਹੀ ਹੈਗਾ ਜੀ ਗੁਰਮੀਤ ਸਿੰਘ ਆ, ਦੇਖ ਤੁਸੀਂ ਜਾਣਦੇ ਹੋ ਸਾਰੇ। ਕੋਈ ਭਾਵੇਂ ਨਹੀਂ ਵੀ ਫੇਕ ਵਾਲਾ ਕੰਮ ਨਹੀਂ ਗਾ, ਜਦੋਂ ਸੰਪਰਕ ਕਰ ਸਕਦਾ ਗੁਰਮੀਤ ਸਿੰਘ ਨੂੰ ਪੁੱਛ ਸਕਦੇ ਹੋ, ਦੇਖੋ।